Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਮਹੱਲਾ ਤੀਜਾ। ਸਤਿਗੁਰ ਸੇਵਨ ਸੇ ਵਡਭਾਗੀ, ਅਨਦਿਨ ਸਾਚ ਨਾਮ ਲਿਵ ਲਾਗੀ। ਹੇ ਭਾਈ, ਜੋ ਸਤਿਗੁਰਾਂ ਨੂੰ ਸੇਵਦੇ ਹਨ, ਸੇਵਨਾ ਕਰਦੇ ਆ, ਉਹ ਵੱਡੇ ਭਾਗਾਂ ਵਾਲੇ ਹਨ। ਉਹਨਾਂ ਦੀ ਅਨਦਿਨ ਕਹੀਏ ਰਾਤ ਦਿਨ ਸੱਚੇ ਨਾਮ ਵਿੱਚ ਲਿਵ ਬਿਰਤੀ ਲੱਗੀ ਰਹਿੰਦੀ ਹੈ। ਸਦਾ ਸੁਖ ਦਾਤਾ ਰਵਿਆ ਘਟ ਅੰਤਰ, ਸ਼ਬਦ ਸੱਚੈ ਉਮਾਹਾ ਹੇ। ਉਹਨਾਂ ਨੇ ਆਪਣੇ ਘਟ ਹਿਰਦੇ ਵਿੱਚ ਸਦੀਵੀ ਸੁੱਖ ਦੇਣ ਵਾਲਾ ਸੁਖਦਾਤਾ ਪ੍ਰਭੂ ਕਹਿੰਦੇ ਪ੍ਰਭੂ ਦੇ ਜਸ ਨੂੰ ਰਵਿਆ ਉਚਾਰਣਾ ਕੀਤਾ ਹੈ ਅਤੇ ਗੁਰਾਂ ਦੇ ਸੱਚੇ ਉਪਦੇਸ਼ ਕਰਕੇ ਉਹਨਾਂ ਦੇ ਅੰਦਰ ਵਾਹਿਗੁਰੂ ਦੀ ਪ੍ਰਾਪਤੀ ਦਾ ਉਮਾਹਾ ਉਤਸ਼ਾਹ ਬਣਿਆ ਰਹਿੰਦਾ ਹੈ। ਨਦਰ ਕਰੇ ਤਾ ਗੁਰੂ ਮਿਲਾਏ, ਹਰ ਕਾ ਨਾਮ ਮਨ ਵਸਾਏ। ਜੇ ਪ੍ਰਭੂ ਆਪਣੀ ਨਦਰ ਕਿਰਪਾ ਦ੍ਰਿਸ਼ਟੀ ਕਰ ਦੇਵੇ ਤਦੋਂ ਗੁਰੂ ਨਾਲ ਮਿਲਾ ਦਿੰਦਾ ਹੈ। ਫਿਰ ਗੁਰਾਂ ਦੁਆਰਾ ਪਰਮੇਸ਼ਰ ਦਾ ਨਾਮ ਆਪਣੇ ਮਨ ਕਹੀਏ ਹਿਰਦੇ ਵਿੱਚ ਵਸਾ ਲਈਦਾ ਹੈ। ਹਰ ਮਨ ਵਸਿਆ ਸਦਾ ਸੁਖ ਦਾਤਾ, ਸਬਦੇ ਮਨ ਉਮਾਹਾ ਹੇ। ਸੁੱਖਾਂ ਦੇ ਦੇਣ ਵਾਲਾ ਹਰੀ ਪਰਮੇਸ਼ਰ ਜਿਸ ਪੁਰਸ਼ ਦੇ ਹਮੇਸ਼ਾ ਮਨ ਹਿਰਦੇ ਵਿੱਚ ਵਸ ਜਾਂਦਾ, ਉਸ ਦੇ ਮਨ ਹਿਰਦੇ ਵਿੱਚ ਗੁਰਾਂ ਦੇ ਸ਼ਬਦੇ ਉਪਦੇਸ਼ ਕਰਕੇ ਉਮਾਹਾ ਹੀ ਉਤਸ਼ਾਹ ਬਣਿਆ ਰਹਿੰਦਾ ਹੈ। ਕਿਰਪਾ ਕਰੇ ਤਾਂ ਮੇਲ ਮਿਲਾਏ, ਹਉਮੈ ਮਮਤਾ ਸ਼ਬਦ ਜਲਾਏ। ਪਾਤਸ਼ਾਹ ਫਰਮਾਉਂਦੇ, ਜੇਕਰ ਪ੍ਰਭੂ ਆਪ ਕਿਰਪਾ ਮਿਹਰ ਕਰ ਦੇਵੇ ਤਦੋਂ ਸਤਸੰਗਤ ਦੇ ਮਿਲਾਪ ਵਿੱਚ ਮਿਲਾਉਣਾ ਕਰਦਾ ਹੈ। ਫਿਰ ਸਰੀਰ ਦੀ ਹੰਗਤਾ ਤੇ ਪਦਾਰਥਾਂ ਦੀ ਮਮਤਾ ਮੇਰ ਨੂੰ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਸਾੜ ਦਿੰਦਾ। ਸਦਾ ਮੁਕਤ ਰਹੈ ਇਕ ਰੰਗੀ, ਨਾਹੀ ਕਿਸੈ ਨਾਲ ਕਾਹਾ ਹੇ। ਗੁਰਮੁਖ ਹਮੇਸ਼ਾ ਸੰਸਾਰਕ ਧੰਦਿਆਂ ਤੋਂ ਮੁਕਤ ਛੁੱਟ ਕਰਕੇ ਇੱਕ ਵਾਹਿਗੁਰੂ ਦੇ ਰੰਗੀ ਆਨੰਦ ਵਿੱਚ ਰਹਿੰਦਾ ਹੈ। ਉਸ ਨੂੰ ਕਿਸੇ ਨਾਲ ਵੀ ਕਾਹਾ ਕਜੀਆ ਝਗੜਾ ਨਹੀਂ ਰਹਿੰਦਾ ਹੈ। ਬਿਨ ਸਤਿਗੁਰ ਸੇਵੇ ਘੋਰ ਅੰਧਾਰਾ, ਬਿਨ ਸਬਦੈ ਕੋਇ ਨ ਪਾਵੈ ਪਾਰਾ। ਸਤਿਗੁਰਾਂ ਦੀ ਸੇਵੇ ਟਹਿਲ ਕਰਨ ਤੋਂ ਬਗੈਰ ਭਿਆਨਕ ਘੋਰ ਹਨੇਰਾ ਬਣਿਆ ਰਹਿੰਦਾ। ਸਤਿਗੁਰਾਂ ਦੇ ਉਪਦੇਸ਼ ਦੀ ਕਮਾਈ ਕੀਤੀ ਤੋਂ ਬਗੈਰ ਕੋਈ ਵੀ ਕਹਿੰਦੇ ਸੰਸਾਰ ਸਮੁੰਦਰ ਤੋਂ ਪਾਰਾ ਪਾਰ ਨਹੀਂ ਪਾ ਸਕਦਾ। ਜੋ ਸ਼ਬਦ ਰਾਤੇ ਮਹਾ ਬੈਰਾਗੀ, ਸੋ ਸੱਚ ਸਬਦੇ ਲਾਹਾ ਹੇ।
ਜੋ ਗੁਰਾਂ ਦੇ ਸ਼ਬਦ ਉਪਦੇਸ਼ ਵਿੱਚ ਰੰਗੇ ਰਹਿੰਦੇ, ਉਹ ਮਹਾ ਬਹੁਤ ਵੱਡੇ ਬੈਰਾਗਵਾਨ ਹਨ। ਉਹਨਾਂ ਨੂੰ ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਲਾਹਾ ਲਾਭ ਪ੍ਰਾਪਤ ਹੁੰਦਾ ਹੈ। ਦੁੱਖ ਸੁੱਖ ਕਰਤੈ ਧੁਰ ਲਿਖ ਪਾਇਆ, ਦੂਜਾ ਭਾਉ ਆਪ ਵਰਤਾਇਆ। ਕਰਤੈ ਰਚਨਹਾਰ ਪ੍ਰਭੂ ਨੇ ਜੀਵਾਂ ਦੀ ਪੂਰਬਲੀ ਕਰਨੀ ਅਨੁਸਾਰ ਮੰਦ ਕਰਮਾਂ ਦਾ ਫਲ ਦੁੱਖ ਅਤੇ ਚੰਗੇ ਕਰਮਾਂ ਦਾ ਫਲ ਸੁੱਖ ਆਦਿ ਤੋਂ ਹੀ ਮਸਤਕ ਉੱਪਰ ਲਿਖ ਕੇ ਪਾਉਣਾ ਕੀਤਾ ਹੈ। ਸੋ ਜੀਵਾਂ ਨੂੰ ਪਰਖਣ ਲਈ ਦੂਜਾ ਦ્વੈਤ ਭਾਵ ਆਪ ਵਰਤਾਇਆ, ਆਪ ਹੀ ਵਰਤਾਉਣਾ ਕੀਤਾ ਹੈ। ਗੁਰਮੁਖ ਹੋਵੈ ਸੋ ਅਲਿਪਤੋ ਵਰਤੈ, ਮਨਮੁਖ ਕਾ ਕਿਆ ਵੇਸਾਹਾ ਹੈ। ਜੋ ਗੁਰਮੁਖ ਹੁੰਦਾ ਨਾ, ਉਹ ਦ્વੈਤ ਭਾਵ ਦੁੱਖ ਸੁੱਖ ਤੋਂ ਅਲਿਪਤੋ ਨਿਰਲੇਪ ਹੀ ਵਰਤਦਾ ਹੈ। ਮਨਮੁਖ ਦਾ ਕੀ ਵੇਸਾਹਾ ਭਰੋਸਾ ਹੈ, ਭਾਵ ਕੋਈ ਭਰੋਸਾ ਨਹੀਂ। ਸੇ ਮਨਮੁਖ ਜੋ ਸ਼ਬਦ ਨ ਪਛਾਣੈ ਹੈ, ਗੁਰ ਕੇ ਭੈ ਕੀ ਸਾਰ ਨ ਜਾਣੈ ਹੈ। ਉਹ ਪੁਰਖ ਮਨਮੁਖ ਹਨ ਜਿਹੜੇ ਗੁਰਾਂ ਦਾ ਸ਼ਬਦ ਉਪਦੇਸ਼ ਨਹੀਂ ਪਛਾਣਦੇ, ਫਿਰ ਗੁਰੂ ਦੇ ਭੈ ਦੀ ਸਾਰ ਖਬਰ ਹੀ ਨਹੀਂ ਜਾਣਦੇ। ਭੈ ਬਿਨ ਕਿਉ ਨਿਰਭਉ ਸੱਚ ਪਾਈਐ, ਜਮ ਕਾਢ ਲਏਗਾ ਸਾਹਾ ਹੈ। ਗੁਰਾਂ ਦੇ ਸ਼ਬਦ ਭੈ ਡਰ ਧਾਰਨ ਕੀਤੇ ਤੋਂ ਬਗੈਰ ਨਿਰਭਉ ਤੋਂ ਰਹਿਤ ਸੱਚ ਸਰੂਪ ਨੂੰ ਕਿਵੇਂ ਪਾ ਸਕਦਾ ਹੈ, ਭਾਵ ਨਹੀਂ ਪਾ ਸਕਦਾ। ਮਨਮੁਖਾਂ ਦਾ ਤਾਂ ਜਮਦੂਤ ਆਪ ਸਵਾਸ ਕੱਢ ਲੈਂਦਾ ਹੈ। ਅਫਰਿਓ ਜਮ ਮਾਰਿਆ ਨ ਜਾਈ, ਗੁਰ ਕੈ ਸਬਦੇ ਨੇੜ ਨ ਆਈ। ਆਫਰਿਆ ਹੋਇਆ ਜਮ ਕਿਸੇ ਕੋਲੋਂ ਮਾਰਿਆ ਨਹੀਂ ਜਾਂਦਾ, ਪਰ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕਰਨ ਵਾਲਿਆਂ ਦੇ ਨੇੜ ਕਹੀਏ ਕੋਲ ਵੀ ਨਹੀਂ ਆਉਂਦਾ। ਸ਼ਬਦ ਸੁਣੇ ਤਾ ਦੂਰਹੁ ਭਾਗੈ, ਮਤ ਮਾਰੇ ਹਰ ਜੀਉ ਬੇਪਰਵਾਹ ਹੈ। ਜਦੋਂ ਕਿਸੇ ਗੁਰਮੁਖ ਦੇ ਕੋਲੋਂ ਗੁਰਾਂ ਦਾ ਸ਼ਬਦ ਉਪਦੇਸ਼ ਸੁਣਦਾ ਹੈ, ਤਦੋਂ ਉਹ ਦੂਰ ਤੋਂ ਹੀ ਭੱਜ ਜਾਂਦਾ ਅਤੇ ਇਹ ਵਿਚਾਰ ਕਰਦਾ ਹੈ ਕਿ ਉਹ ਪ੍ਰਭ ਜੀਉ ਬੇਪਰਵਾਹ ਬੇਮੁਥਾਜ ਹੈ, ਮੈਨੂੰ ਮਤਾ ਮਾਰ ਨਾ ਕਰੇ। ਹਰ ਜੀਉ ਕੀ ਹੈ ਸਭ ਸਿਰਕਾਰਾ, ਇਹੋ ਜਮ ਕਿਆ ਕਰੇ ਵਿਚਾਰਾ। ਪਰਮੇਸ਼ਰ ਜੀ ਦੀ ਸਾਰਿਆਂ ਦੇ ਸਿਰ ਉੱਪਰ ਹੁਕਮ ਰੂਪੀ ਕਾਰਾ ਕਾਰ ਹੈ। ਸਾਰੀ ਸ੍ਰਿਸ਼ਟੀ ਪ੍ਰਭੂ ਜੀ ਦੀ ਹੀ ਸਰਕਾਰਾ ਰਈਅਤ ਹੈ। ਫਿਰ ਉਸ ਪ੍ਰਭੂ ਦੇ ਹੁਕਮ ਤੋਂ ਬਿਨਾਂ ਇਹ ਵਿਚਾਰਾ ਤੁਛ ਜਮ ਕੀ ਕਰ ਸਕਦਾ ਹੈ? ਕੁਝ ਨਹੀਂ ਕਰ ਸਕਦਾ। ਹੁਕਮੀ ਬੰਦਾ ਹੁਕਮ ਕਮਾਵੈ, ਹੁਕਮੇ ਕੱਢਦਾ ਸਾਹਾ ਹੈ।
ਇਹ ਜੰਮ ਤਾਂ ਪਹਿਲਾਂ ਹੀ ਹੁਕਮੀ ਬੰਦਾ, ਹੁਕਮ ਵਿੱਚ ਚੱਲਣ ਵਾਲਾ ਦਾਸ ਹੈ। ਉਹ ਪ੍ਰਭੂ ਦਾ ਹੁਕਮ ਹੀ ਕਮਾਉਂਦਾ ਹੈ ਅਤੇ ਹੁਕਮ ਅਨੁਸਾਰ ਹੀ ਜੀਵਾਂ ਦੇ ਸਾਹ ਸੁਆਸ ਪ੍ਰਾਣ ਕੱਢਦਾ ਹੈ। ਗੁਰਮੁਖ ਸਾਚੈ ਕੀਆ ਆਕਾਰਾ, ਗੁਰਮੁਖ ਪਸਰਿਆ ਸਭ ਪਾਸਾਰਾ। ਗੁਰਮੁਖ ਜਨ ਜਾਣਦੇ ਹਨ ਕਿ ਸੱਚੇ ਅਕਾਲ ਪੁਰਖ ਨੇ ਹੀ ਸੰਸਾਰ ਦਾ ਆਕਾਰ ਰਚਨਾ ਕੀਤਾ ਹੈ। ਗੁਰਮੁਖ ਜਨ ਇਹ ਵੀ ਜਾਣਦੇ ਹਨ ਕਿ ਸਾਰੇ ਪਸਾਰੇ ਵਿੱਚ ਹਰੀ ਆਪ ਹੀ ਫੈਲਿਆ ਹੋਇਆ ਹੈ। ਗੁਰਮੁਖ ਹੋਵੈ ਸੋ ਸੱਚ ਬੂਝੈ, ਸ਼ਬਦ ਸੱਚੈ ਸੁਖ ਤਾਹਾ ਹੈ। ਜੋ ਗੁਰਮੁਖ ਹੁੰਦਾ ਹੈ ਉਹ ਸੱਚ ਸਰੂਪ ਨੂੰ ਬੁੱਝਦਾ ਹੈ। ਸੱਚੇ ਗੁਰਾਂ ਦੇ ਉਪਦੇਸ਼ ਨੂੰ ਕਮਾਉਣਾ ਕਰਕੇ ਉਸ ਗੁਰਮੁਖ ਨੂੰ ਆਤਮਿਕ ਸੁਖ ਪ੍ਰਾਪਤ ਹੁੰਦਾ ਹੈ। ਗੁਰਮੁਖ ਜਾਤਾ ਕਰਮ ਵਿਧਾਤਾ, ਜੁਗ ਚਾਰੇ ਗੁਰ ਸ਼ਬਦ ਪਛਾਤਾ। ਗੁਰਮੁਖਾਂ ਨੇ ਇਹ ਜਾਣ ਲਿਆ ਹੈ ਕਿ ਪ੍ਰਭੂ ਕਰਮਾਂ ਅਨੁਸਾਰ ਫਲ ਪ੍ਰਦਾਤਾ ਹੈ। ਵਾ ਗੁਰਮੁਖਾਂ ਨੇ ਕਰਮਾਂ ਅਨੁਸਾਰ ਫਲ ਪ੍ਰਦਾਤੇ ਪ੍ਰਭੂ ਨੂੰ ਆਪ ਦਾ ਆਸਰਾ ਜਾਣਿਆ ਹੈ। ਚਾਰੇ ਯੁੱਗਾਂ ਵਿੱਚ ਜਿਸ ਕਿਸੇ ਨੇ ਵੀ ਗੁਰਾਂ ਦੇ ਉਪਦੇਸ਼ ਕਰਕੇ ਪ੍ਰਭੂ ਨੂੰ ਪਛਾਣਨਾ ਕੀਤਾ ਹੈ। ਗੁਰਮੁਖ ਮਰੈ ਨ ਜਨਮੈ ਗੁਰਮੁਖ, ਗੁਰਮੁਖ ਸ਼ਬਦ ਸਮਾਹਾ ਹੈ। ਗੁਰਮੁਖ ਨਾ ਮਰਦਾ ਹੈ, ਨਾ ਹੀ ਗੁਰਮੁਖ ਜੰਮਦਾ ਹੈ, ਭਾਵ ਜੰਮਦਾ ਮਰਦਾ ਨਹੀਂ। ਉਸ ਗੁਰਮੁਖ ਨੂੰ ਤਾਂ ਗੁਰਾਂ ਦੇ ਸ਼ਬਦ ਉਪਦੇਸ਼ ਦਾ ਸਮਾਹਾ ਹੈ, ਸਮਾਹੜਾ ਆਨੰਦ ਪ੍ਰਾਪਤ ਹੋਇਆ ਹੈ। ਗੁਰਾਂ ਦੇ ਸ਼ਬਦ ਵਿੱਚ ਸਮਾਹਾ ਸਮਾਇਆ ਲੀਨ ਰਹਿੰਦਾ ਹੈ। ਗੁਰਮੁਖ ਨਾਮ ਸ਼ਬਦ ਸਾਲਾਹੇ, ਅਗਮ ਅਗੋਚਰ ਵੇਪਰਵਾਹੇ। ਗੁਰਮੁਖ ਜਨ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਉਸ ਪ੍ਰਭੂ ਦੇ ਨਾਮ ਨੂੰ ਸਾਲਾਹੇ ਸਲਾਉਂਦੇ ਰਹਿੰਦੇ, ਜੋ ਪ੍ਰਭੂ ਅਸ਼ੁੱਧ ਮਨ ਕਰਕੇ ਅਗੰਮਤਾ ਤੋਂ ਰਹਿਤ ਅਗੋਚਰ ਇੰਦਰੀਆਂ ਦੇ ਅਵਿਸ਼ੇ ਅਤੇ ਬੇਪਰਵਾਹੇ ਬੇਮੁਥਾਜ ਹੈ। ਏਕ ਨਾਮ ਜੁਗ ਚਾਰ ਉਧਾਰੇ, ਸਬਦੇ ਨਾਮ ਵਿਸਾਹਾ ਹੈ। ਪਰਮੇਸ਼ਰ ਦੇ ਇੱਕ ਨਾਮ ਨੇ ਚਾਰੇ ਯੁੱਗਾਂ ਦੇ ਜੀਵ ਤਾਰ ਦਿੱਤੇ। ਇਹ ਨਾਮ ਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਹੀ ਵਿਸਾਹਾ ਖਰੀਦਿਆ ਜਾ ਸਕਦਾ ਹੈ। ਗੁਰਮੁਖ ਸਾਂਤ ਸਦਾ ਸੁਖ ਪਾਏ, ਗੁਰਮੁਖ ਹਿਰਦੈ ਨਾਮ ਵਸਾਏ। ਕਹਿੰਦੇ ਗੁਰਮੁਖ ਜਨ ਸਭ ਵਾਸ਼ਨਾਵਾਂ ਦਾ ਲੈ ਹੋਣ ਰੂਪ ਸ਼ਾਂਤੀ ਅਤੇ ਸਦੀਵੀ ਰਹਿਣ ਵਾਲਾ ਆਤਮਿਕ ਸੁਖ ਪਾਉਂਦੇ ਹਨ। ਗੁਰਮੁਖ ਜਨ ਆਪਣੇ ਹਿਰਦੈ ਮਨ ਵਿੱਚ ਪ੍ਰਭੂ ਦੇ ਨਾਮ ਨੂੰ ਵਸਾਉਂਦੇ ਹਨ। ਗੁਰਮੁਖ ਹੋਵੈ ਸੋ ਨਾਮ ਬੂਝੈ, ਕਾਟੇ ਦੁਰਮਤ ਫਾਹਾ ਹੈ। ਜੋ ਵੀ ਗੁਰਮੁਖ ਹੁੰਦਾ ਉਹ ਪ੍ਰਭੂ ਦੇ ਨਾਮ ਨੂੰ ਬੁੱਝਦਾ ਹੈ ਅਤੇ ਦੁਰਮਤ ਖੋਟੀ ਮੱਤ ਦਾ ਫਾਹਾ ਹੈ ਕੱਟ ਲੈਂਦਾ ਵਾ ਦੁਰਮਤ ਕਰਕੇ ਗਲੇ ਵਿੱਚ ਪੈਣ ਵਾਲਾ ਜਮਾਂ ਦਾ ਫਾਹਾ ਕੱਟ ਲੈਂਦਾ ਹੈ।
ਗੁਰਮੁਖ ਉਪਜੈ ਸਾਚ ਸਮਾਵੈ, ਨਾ ਮਰ ਜੰਮੈ ਨ ਜੂਨੀ ਪਾਵੈ। ਗੁਰਮੁਖ ਜਨ ਸੱਚ ਸਰੂਪ ਵਿੱਚ ਸਮਾ ਕੇ ਜੰਮਣ ਮਰਨ ਤੋਂ ਉਪਜੈ ਉੱਭਰ ਜਾਂਦੇ। ਗੁਰਮੁਖ ਜਿਸ ਪ੍ਰਭੂ ਤੋਂ ਉਤਪੰਨ ਹੁੰਦੇ, ਉਸੇ ਸੱਚ ਸਰੂਪ ਵਿੱਚ ਸਮਾ ਜਾਂਦੇ। ਉਹ ਨਾ ਹੀ ਮੌਤ ਕਰਕੇ ਮਰਦੇ, ਨਾ ਵਾਸ਼ਨਾ ਕਰਕੇ ਜੰਮਦੇ ਅਤੇ ਨਾ ਹੀ ਜੂਨਾਂ ਪ੍ਰਾਪਤ ਕਰਦੇ ਹਨ। ਗੁਰਮੁਖ ਸਦਾ ਰਹਿ ਰੰਗ ਰਾਤੇ, ਅਨਦਿਨ ਲੈਦੇ ਲਾਹੇ। ਗੁਰਮੁਖ ਜਨ ਹਮੇਸ਼ਾ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਹਨ ਅਤੇ ਰਾਤ ਦਿਨ ਨਾਮ ਦਾ ਹੀ ਲਾਭ ਲੈਣਾ ਕਰਦੇ ਆ। ਗੁਰਮੁਖ ਭਗਤ ਸੋਹੈ ਦਰਬਾਰੇ, ਸੱਚੀ ਬਾਣੀ ਸ਼ਬਦ ਸਵਾਰੇ। ਗੁਰਮੁਖ ਜਨ ਭਾਉ ਭਗਤੀ ਕਰਨ ਵਾਲੇ ਸੇਵਕ ਹਨ। ਉਹ ਪ੍ਰਭੂ ਦੇ ਸਤਸੰਗਤ ਸੱਚਖੰਡ ਰੂਪੀ ਦਰਬਾਰ ਵਿੱਚ ਸ਼ੋਭਦੇ ਹਨ। ਗੁਰਾਂ ਦੀ ਸੱਚੀ ਬਾਣੀ ਦੇ ਉਪਦੇਸ਼ ਦੁਆਰਾ ਆਪ ਦੇ ਜੀਵਨ ਨੂੰ ਸੰਵਾਰ ਲੈਂਦੇ ਹਨ। ਅਨਦਿਨ ਗੁਣ ਗਾਵੈ ਦਿਨ ਰਾਤੀ, ਸਹਿਜ ਸੇਤੀ ਘਰ ਜਾਹੇ। ਉਹ ਦਿਨ ਰਾਤ ਇੱਕ ਰਸ ਪ੍ਰਭੂ ਦੇ ਗੁਣ ਗਾਉਂਦੇ ਰਹਿੰਦੇ ਅਤੇ ਸਹਿਜ ਸ਼ਾਂਤੀ ਦੇ ਨਾਲ ਆਪਣੇ ਸਰੂਪ ਰੂਪੀ ਘਰ ਵਿੱਚ ਜਾਹਾ ਹੀ ਜਾਣਾ ਕਰਦੇ ਆ। ਸਤਿਗੁਰ ਪੂਰਾ ਸ਼ਬਦ ਸੁਣਾਏ, ਅਨਦਿਨ ਭਗਤ ਕਰੋ ਲਿਵ ਲਾਏ। ਪੂਰਨ ਸਤਿਗੁਰੂ ਅਜਿਹਾ ਉਪਦੇਸ਼ ਸੁਣਾਉਂਦਾ ਹੈ ਕਿ ਲਿਵ ਬਿਰਤੀ ਲਗਾ ਕੇ ਰਾਤ ਦਿਨ ਪ੍ਰਭੂ ਦੀ ਭਗਤੀ ਕਰੋ। ਹਰ ਗੁਣ ਗਾਵੈ ਸਦ ਹੀ ਨਿਰਮਲ, ਨਿਰਮਲ ਗੁਣ ਪਾਤਸਾਹੇ। ਜੋ ਪ੍ਰਭੂ ਦੇ ਗੁਣਾਂ ਨੂੰ ਗਾਉਂਦੇ ਆ, ਉਹ ਹਮੇਸ਼ਾ ਹੀ ਨਿਰਮਲ ਉੱਜਲ ਜੀਵਨ ਵਾਲੇ ਹਨ ਅਤੇ ਉੱਜਲ ਗੁਣਾਂ ਵਾਲੇ ਪਾਤਸਾਹ ਹੀ ਮਾਲਕ ਪ੍ਰਭੂ ਦਾ ਰੂਪ ਹੀ ਹੋ ਜਾਂਦੇ ਹਨ। ਗੁਣ ਕਾ ਦਾਤਾ ਸੱਚਾ ਸੋਈ, ਗੁਰਮੁਖ ਵਿਰਲਾ ਬੂਝੈ ਕੋਈ। ਉਹ ਸੱਚਾ ਪ੍ਰਭੂ ਆਪ ਹੀ ਗੁਣਾਂ ਦਾ ਦਾਤਾ ਹੈ। ਗੁਰਮੁਖ ਗੁਰਾਂ ਦੇ ਸਨਮੁਖ ਰਹਿਣ ਵਾਲਾ ਕੋਈ ਵਿਰਲਾ ਟਾਵਾਂ ਟਾਵਾਂ ਹੀ ਇਸ ਗੱਲ ਨੂੰ ਬੂਝੈ ਸਮਝਦਾ ਹੈ। ਨਾਨਕ ਜਨ ਨਾਮ ਸਲਾਹੇ ਬਿਗਸੈ, ਸੋ ਨਾਮ ਬੇਪਰਵਾਹ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਗੁਰਮੁਖ ਜਨ ਪ੍ਰਭੂ ਦੇ ਨਾਮ ਨੂੰ ਸਲਾਹ ਕੇ ਬਿਗਸੈ ਪ੍ਰਸੰਨ ਰਹਿੰਦੇ, ਉਹ ਨਾਮ ਬੇਪਰਵਾਹ ਬੇਮਥਾਜ ਕਰਨ ਵਾਲਾ ਹੈ, ਭਾਵ ਕਿਸੇ ਦੇ ਅਧੀਨ ਨਹੀਂ ਰਹਿਣ ਦਿੰਦਾ। ਨਾਨਕ ਜਨ ਨਾਮ ਸਲਾਹੇ ਬਿਗਸੈ, ਸੋ ਨਾਮ ਬੇਪਰਵਾਹ ਹੈ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।